ਅੱਜ ਬੜੀ ਹੀ ਖੁਸ਼ੀ ਦਾ ਦਿਨ ਹੈ। ਅੱਜ ਅਸੀਂ ਸਾਰੇ ਹੀ ਸਾਥੀ, ਸਾਰੀਆਂ ਹੀ ਜਥੇਬੰਦੀਆਂ ਇੱਕ ਮੰਚ ਤੇ ਇਕੱਠੇ ਹੋਏ ਹਾਂ। ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਵਸ ਨੂੰ ਸਮਰਪਿਤ ਗਿਆਰ੍ਹਵੀਂ ਵਿਸ਼ਾਲ ਸ਼ੋਭਾ ਯਾਤਰਾ ਰਹੀਮਪੁਰ ਸ਼੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਆਰੰਭ ਦੋ ਵਜੇ ਕੀਤੀ ਜਾਵੇਗੀ। ਇਹ ਸ਼ੋਭਾ ਯਾਤਰਾ ਸਭ ਸਾਥੀਆਂ ਦੇ ਸਹਿਯੋਗ ਨਾਲ ਕੱਢੀ ਜਾ ਰਹੀ ਆ। ਇਹ ਉਪਰਾਲਾ ਇਕੱਲਿਆਂ ਦਾ ਨਹੀਂ ਹੁੰਦਾ, ਸਾਰੇ ਸਾਥੀਆਂ ਦਾ, ਸਾਰੀਆਂ ਹੀ ਜਥੇਬੰਦੀਆਂ, ਰਵਿਦਾਸ ਜਥੇਬੰਦੀਆਂ, ਵਾਲਮੀਕ ਭਾਈਚਾਰਾ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਸਾਰੇ ਸਾਥੀ ਪਹੁੰਚੇ ਆ। ਇੱਥੇ ਪਹੁੰਚਣ ਤੇ ਸਾਰਿਆਂ ਭਰਾਵਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਹ ਸ਼ੋਭਾ ਯਾਤਰਾ ਦੋ ਵਜੇ ਆਰੰਭ ਹੋ ਗਈ ਰਹੀਮਪੁਰ ਸ਼੍ਰੀ ਗੁਰੂ ਰਵਿ- ਰਵਿਦਾਸ ਚੌਂਕ, ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਹੁੰਦੀ ਹੋਈ ਗੌਰਮੈਂਟ ਕਾਲਜ ਚੌਂਕ, ਜੋ ਰੂਟ ਹੈਗਾ ਇਹਦਾ, ਗੌਰਮੈਂਟ ਕਾਲਜ ਚੌਂਕ ਤੋਂ ਫਗਵਾੜਾ ਚੌਂਕ, ਫਗਵਾੜਾ ਚੌਂਕ ਤੋਂ ਡਾਕਟਰ ਬੀ ਆਰ ਅੰਬੇਡਕਰ ਚੌਂਕ ਬੱਸ ਸਟੈਂਡ ਵਿਖੇ ਸਮਾਪਤੀ ਹੋਵੇਗੀ। ਇਹ ਸਮਾਪਤੀ ਡਾਕਟਰ ਅੰਬੇਡਕਰ ਜੀ ਉਹਨਾਂ ਨੂੰ ਫੁੱਲ ਮਾਲਾ ਭੇਟ ਕਰਕੇ, ਉਹਨਾਂ ਨੂੰ ਸਾਰਿਆਂ ਨੇ ਜੈ ਭੀਮ ਦਾ ਨਾਅਰਾ ਬੁਲਾ ਕੇ ਉੱਥੇ ਸਮਾਪਤ ਕੀਤੀ ਜਾਵੇਗੀ। ਜਿੱਥੋਂ ਜਿੱਥੋਂ ਸੰਗਤਾਂ ਆਈਆਂ ਆ, ਉਹ ਸਾਰੀਆਂ ਹੀ ਵਾਪਸੀ ਉੱਥੋਂ ਕੀਤੀ ਜਾਵੇਗੀ। ਇਹ ਸ਼ੋਭਾ ਯਾਤਰਾ ਵਿੱਚ ਵੱਖ-ਵੱਖ ਇਲਾਕਿਆਂ ਤੋਂ ਸਾਥੀ ਇਕੱਠੇ ਰਹੀਮਪੁਰ ਹੋਣੇ ਆ ਤੇ ਬੱਸ ਸਟੈਂਡ ਸਮਾਪਤ ਹੈ ਜੀ, ਡਾਕਟਰ ਅੰਬੇਡਕਰ ਚੌਂਕ। ਜੈ ਭੀਮ, ਜੈ ਭੀਮ। ਭੀਮਾ ਜੀ ਤੁਹਾਡੀ ਸੋਚ ਤੇ।
ਹਾਂਜੀ, ਮੈਂ ਧੰਨਵਾਦ ਕਰਦਾ ਰਿਸ਼ੂ ਅਧਿਆ ਭਗਵਾਨ ਵਾਲਮੀਕੀ ਸਭਾ ਯੂਥ ਜ਼ਿਲ੍ਹਾ ਪ੍ਰਧਾਨ, ਸਾਰੇ ਪ੍ਰੈਸ ਦਾ ਮੈਂ ਧੰਨਵਾਦ ਕਰਦਾ ਵਾਂ ਕਿ ਡਾਕਟਰ ਬੀ ਰਾਮ ਅੰਬੇਦਕਰ ਜੀ ਦੇ ਜਨਮ ਦਿਵਸ ਦੇ ਉੱਤੇ ਗਿਆਰ੍ਹਵੀਂ ਸ਼ੋਭਾ ਯਾਤਰਾ, ਵਿਸ਼ਾਲ ਸ਼ੋਭਾ ਯਾਤਰਾ ਕਰਾਈ ਜਾ ਰਹੀ ਹੈ, ਜਿਹੜੀ ਕਿ ਰਹੀਮਪੁਰ ਮੰਡੀ ਤੋਂ ਸ਼ੁਰੂ ਕੀਤੀ ਜਾਊਗੀ। ਤੇ ਦੇਖਦੇ ਅੱਜ ਸਾਰੇ ਇਕੱਠੇ ਹੋਏ ਆ ਸਾਡੇ ਭਰਾ, ਸਾਡੇ ਜਿਹੜੇ ਜਥੇਬੰਦੀਆਂ ਜਿੰਨੀਆਂ ਵੀ ਆ, ਜਿਹੜੇ ਡਾਕਟਰ ਬੀ ਰਾਮ ਅੰਬੇਦਕਰ ਸਾਹਿਬ ਨੂੰ ਪਿਆਰ ਕਰਦੀਆਂ ਵਾ, ਉਹ ਇੱਥੇ ਇਕੱਠੇ ਹੋਏ ਆ। ਤੇ ਆਪਾਂ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਤੇ ਆਪਾਂ ਸ਼ੋ- ਇੱਕ ਸ਼ੋਭਾ ਦਾ ਇੱਕ ਅ, ਜਿਹੜਾ ਆਪਾਂ ਸਾਰਾ ਸੰਦੇਸ਼ ਆਪਾਂ ਦੇਸ਼ ਵਿਦੇਸ਼ ਤੱਕ ਪਹੁੰਚਣਾ। ਸਾਡਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੀ ਸੋਚ ਜਿਹੜੀ ਸੀਗੀ, ਇਹ ਤੁਹਾਨੂੰ ਪਤਾ ਹੀ ਆ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਇਹ ਪਹਿਲੀ ਸੋਚ ਉਹਨਾਂ ਦੀ ਇਹ ਆ ਤੇ ਆਪਾਂ ਘਰ ਘਰ ਤੱਕ ਇਹ ਸੰਦੇਸ਼ ਪਹੁੰਚਾਵਾਂਗੇ। ਆਪਾਂ ਸੁਨੇਹਾ ਇਹ ਦਿੰਦੇ ਆ ਕਿ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਅੱਗੇ ਵਧਾਓ, ਕਿ ਇੱਕੋ ਰੋਟੀ ਘੱਟ ਖਾ ਲਓ, ਪੜ੍ਹਾਉਣ ਵਾਲਾ ਖਾਣਾ ਸਭ ਤੋਂ ਪਹਿਲਾਂ ਜ਼ਰੂਰੀ ਆ। ਇਹੋ ਜਿਹਾ ਸ- ਜਿਹੜੇ ਜਿਹੜਾ ਸੰਵਿਧਾਨ ਲਿਖਿਆ ਵਾ, ਮਹਾਨ ਸ਼ਖਸੀਅਤ ਦਾ ਜਿਹੜਾ ਜਨਮ ਦਿਵਸ ਵਾ, ਉਹਦੇ ਵਿੱਚ ਸਾਰਿਆਂ ਨੂੰ ਖੁੱਲ੍ਹਾ ਸੱਦਾ ਵਾ ਤੇ ਸਾਰੇ ਉਹ 'ਚ ਸਾਡਾ ਜੁੜੋ ਤੇ ਇੱਕ ਵਿਸ਼ਾਲ ਸ਼ੋਭਾ ਕੱਢੀ ਜਾਵੇ ਉਹ 'ਚ ਤੇ ਇੱਕ ਰੂਪ ਵਿੱਚ ਵਧੀਆ ਇੱਕ ਸਾਰਾ ਅ, ਸੁਨੇਹਾ ਵਧੀਆ ਜਾਵੇ। ਇੰਨੇ ਕਹਿੰਦਾ ਧੰਨਵਾਦ ਜੀ।
ਹਾਂਜੀ ਹਾਂਜੀ ਮੈਂ ਰਮਨ ਰਲ, International Buddhist Guru Ravidas Organisation from U S A ਤੋਂ ਔਰ ਪੰਜਾਬ ਦੇ ਵਿੱਚ ਮੈਂ ਪ੍ਰੈਜ਼ੀਡੈਂਟ ਹਾਂ। ਇਹ ਯੁੱਗ ਪਲਟ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਦੇ ਜਨਮ ਦਿਨ ਤੇ ਸਮਰਪਿਤ ਇਹ ਸ਼ੋਭਾ ਯਾਤਰਾ ਜਿਹੜੀ ਆ, ਗਿਆਰ੍ਹਵੀਂ ਸ਼ੋਭਾ ਯਾਤਰਾ ਹੁਸ਼ਿਆਰਪੁਰ ਦੇ ਵਿੱਚੋਂ ਸਮੂਹ ਜਥੇਬੰਦੀਆਂ ਔਰ ਸਮੂਹ ਜਿਹੜੇ ਵੀ ਭਾਈਚਾਰੇ ਦੇ ਲੋਕ, ਉਹਨਾਂ ਨਾਲ ਮਿਲ ਕੇ ਜਿਹੜੀ ਆ ਇਹ ਕੱਢੀ ਜਾ ਰਹੀ ਹੈ। ਬਹੁਤ ਹੀ ਵੱਡਾ ਉਪਰਾਲਾ ਆ ਤੇ ਸਾਰੀਆਂ ਸੰਗਤਾਂ ਨੂੰ ਮੈਂ, ਜਿਹਨਾਂ ਨੇ ਵੀ ਬਾਬਾ ਸਾਹਿਬ ਨੂੰ ਜਿਹੜਾ ਪਿਆਰ ਕਰਦੇ ਨੇ, ਕਿਉਂਕਿ ਬਾਬਾ ਸਾਹਿਬ ਨੇ ਇਕੁਅਲਟੀ ਔਰ ਸਾਰਿਆਂ ਦੇ ਲਈ ਇੱਕੋ ਜਿਹਾ ਸੰਵਿਧਾਨ ਲਿਖਿਆ ਆ ਔਰ ਉਹ ਯੁੱਗ ਪਲਟ ਸੀਗੇ। ਉਹਨਾਂ ਨੇ ਬੱਤੀ ਡਿਗਰੀਆਂ ਔਰ ਨੌ ਲੈਂਗੁਏਜ ਸੀਗੀਆਂ, ਬਹੁਤ ਹੀ ਅੱਛੇ, ਬਹੁਤ ਹੀ ਵਿਚਾਰ ਵਧੀਆ ਬੁੱਕਸ ਲਿਖੀਆਂ ਹੋਈਆਂ। ਸਮਾਜ ਨੂੰ ਇੰਨਾ ਕੁਛ ਉਹਨਾਂ ਨੇ ਦੇਣ ਦਿੱਤੀ ਹੋਈ ਹੈ, ਤੋ ਸਮਾਜ ਨੂੰ ਵੀ ਇਹ ਬਣਦਾ ਹੈ, ਹਰ ਇੱਕ ਸਮੁਦਾਇ ਨੂੰ ਇਹ ਬਣਦਾ ਹੈ ਕਿ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਜੋ ਬਾਬਾ ਸਾਹਿਬ ਨੂੰ ਉਹਨਾਂ ਦੀਆਂ ਕੀਤੀਆਂ ਹੋਈਆਂ ਜਿਹੜੀਆਂ ਉਪਰਾਲਿਆਂ ਦੀ ਆਪਾਂ ਇੱਕ ਨਿੱਘੀ ਜਿਹੜਾ ਸਵਾਗਤ ਦੇ ਤਰੀਕੇ ਦੇ ਨਾਲ ਸ਼ਰਧਾਂਜਲੀ ਦਿੱਤੀ ਜਾਵੇ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।
ਕਰਾਂ ਮੈਂ ਵਿਨੋਦ ਹੰਸ, ਭਗਵਾਨ ਵਾਲਮੀਕੀ ਸਭਾ ਰਜਿਸਟਰਡ, ਜ਼ਿਲ੍ਹਾ ਸ਼ਾਹਪੁਰ ਦਾ ਮਹਾਮੰਤਰੀ ਹਾਂ। ਮੈਂ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਦੇ ਇੱਕ ਸੌ ਤੇਤੀਵੇਂ ਜਨਮ ਦਿਵਸ ਦੇ ਸੰਬੰਧ ਦੇ ਵਿੱਚ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਕਿ ਗਿਆਰ੍ਹਵੀਂ ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਸ਼ਾਹਪੁਰ ਦੇ ਵਿੱਚੋਂ ਕੱਢ ਰਹੀ ਆ, ਉਸ ਦੇ ਵਿੱਚ ਭਗਵਾਨ ਵਾਲਮੀਕੀ ਸਭਾ ਵੱਧ ਚੜ੍ਹ ਕੇ ਹਰ ਸਾਲ ਹੀ ਹਿੱਸਾ ਲੈਂਦੀ ਆ ਔਰ ਇਸ ਵਾਰ ਵੀ ਅਸੀਂ ਭਗਵਾਨ ਵਾਲਮੀਕੀ ਸਭਾ ਵੱਲੋਂ ਇਹ ਪ੍ਰੇਰ ਪ੍ਰੇਰਨਾ ਕੀਤੀ ਆ ਕਿ ਇਹ ਸ਼ੋਭਾ ਯਾਤਰਾ ਬਹੁਤ ਵਧੀਆ ਹੋਵੇ ਔਰ ਡਾਕਟਰ ਸਾਹਿਬ ਦੇ ਜਿਹੜੇ ਕਰਮ ਤੇ ਜੇ ਚਰਨ ਕਦਮ ਆ, ਉਹਨਾਂ ਦੇ ਉੱਤੇ ਚੱਲ ਕੇ ਅਸੀਂ ਆਪਣੇ ਸਮਾਜ ਨੂੰ ਉੱਚੀ ਉੱਚੀਆਂ ਲੀਹਾਂ ਤੇ ਲੈ ਕੇ ਜਾਈਏ, ਕਿਉਂਕਿ ਡਾਕਟਰ ਸਾਹਿਬ ਐਸੇ ਸੀਗੇ ਕਿ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਇੱਕ ਐਸਾ ਸੰਵਿਧਾਨ ਲਿਖਤਾ ਜਿਹਦਾ ਸੰਵਿਧਾਨ ਕੋਈ ਵੀ ਦੁਨੀਆ 'ਚ ਕਿਸੇ ਦੇਸ਼ ਦਾ ਵੀ ਇੰਨਾ ਵਧੀਆ ਸੰਵਿਧਾਨ ਨਹੀਂ ਆ। ਡਾਕਟਰ ਸਾਹਿਬ ਜੀ ਦੇ ਇਸ ਸੰਵਿਧਾਨ ਦੇ ਉੱਤੇ ਭਾਰਤ ਨੂੰ ਬੜਾ ਮਾਣ ਹੈ, ਖਾਸ ਤੌਰ ਤੇ ਸਾਡੇ ਸਮਾਜ ਨੂੰ, ਦਲਿਤ ਸਮਾਜ ਨੂੰ ਡਾਕਟਰ ਸਾਹਿਬ ਦੇ ਉੱਤੇ ਬੜਾ ਮਾਣ ਆ, ਕਿਉਂਕਿ ਡਾਕਟਰ ਸਾਹਿਬ ਇੱਕ ਐਸੀ ਸ਼ਖਸੀਅਤ ਆ ਜਿਹਨੇ ਕਿ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ ਔਰ ਕੋਈ ਵੀ ਐਸਾ ਲੀਡਰ ਨਹੀਂ ਹੋਇਆ ਜਿਹੜਾ ਕਿ ਸੰਵਿਧਾਨ ਲਿਖ ਸਕਦਾ ਸੀਗਾ। ਸਾਰਿਆਂ ਨੇ ਆਪਣੀ ਜਿਹੜੀ ਕਮੇਟੀ ਬਣਾਈ ਸੀ, ਸੰਵਿਧਾਨ ਕਮੇਟੀ, ਸਾਰਿਆਂ ਨੇ ਰਿਜ਼ਾਈਨ ਦੇ ਕੇ ਛੱਡ ਕੇ ਚਲੇ ਗਏ ਸੀ। ਡਾਕਟਰ ਸਾਹਿਬ ਨੇ ਦਿਨ ਰਾਤ ਮਿਹਨਤ ਕਰਕੇ ਭਾਰਤ ਦਾ ਸੰਵਿਧਾਨ ਬਣਾਇਆ ਔਰ ਇਹ ਸੰਵਿਧਾਨ ਲਾਗੂ ਕੀਤਾ, ਜਿਹੜੇ ਕਿ ਸਮਾਜ ਦੇ ਉੱਤੇ ਲਾਗੂ, ਹਿੰਦੂ ਹਿੰਦੁਸਤਾਨ ਦੇ ਉੱਤੇ ਲਾਗੂ ਕੀਤਾ ਔਰ ਇਸ ਸਮਾਜ ਦੇ ਕਰਕੇ ਹੀ ਜਿਹੜਾ ਅੱਜ ਦੇਸ਼ ਆ ਤਰੱਕੀਆਂ ਦੀਆਂ ਰਾਹਾਂ ਤੇ ਚੱਲ ਰਿਹਾ ਆ। ਮੈਂ ਇੰਨਾ ਕਹਿੰਦਾ ਹੋਇਆ ਡਾਕਟਰ ਸਾਹਿਬ ਨੂੰ ਬਹੁਤ ਬਹੁਤ ਹੀ ਨਮਸਕਾਰ ਕਰਦਾ ਔਰ ਸਮਾਜ ਵੱਲੋਂ ਮੈਂ ਪ੍ਰੇਰਨਾ ਕਰਦਾ ਕਿ ਸਾਡਾ ਹਰੇਕ ਬੱਚਾ, ਹਰੇਕ ਭਾਈ ਡਾਕਟਰ ਸਾਹਿਬ ਵਰਗਾ ਬਣੇ ਔਰ ਇੰਨਾ ਪੜ੍ਹ ਲਿਖ ਕੇ ਵਿਦਵਾਨ ਬਣੇ ਕਿ ਔਰ ਦੁਨੀਆ ਦੇ ਦੂਜੇ ਸੰਵਿਧਾਨ ਵੀ ਲਿਖਣ ਦੇ ਯੋਗ ਹੋਣ। ਮੈਂ ਸਾਰੇ ਸਮਾਜ ਦੇ ਅੱਗੇ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ, ਲਿਖਾਓ, ਇਕੱਠੇ ਹੋਵੋ ਤੇ ਫਿਰ ਸੰਘਰਸ਼ ਕਰੋ ਆਪਣੇ ਸਮਾਜ ਦੇ ਵਾਸਤੇ। ਜੈ ਭੀਮ, ਜੈ ਭਾਰਤ।